ਸ਼੍ਰੀ ਗੁਰਦਾਸ ਰਾਮ ਭੁੱਟਾ ਚੈਰੀਟੇਬਲ ਟਰਸਟ ਪਿੰਡ ਗੜਪਧਾਣਾ ਵੱਲੋਂ ਸ਼ਹੀਦ ਲਾਂਸ ਨਾਇਕ ਜੋਗਿੰਦਰਪਾਲ ਭੁੱਟਾ ਸਰਕਾਰੀ ਹਾਈ ਸਕੂਲ ਗੜਪਧਾਣਾ ਵਿਖੇ ਸ਼੍ਰੀ ਪਰਮਜੀਤ ਭੁੱਟਾ ਜੀ ਦੇ ਜਨਮ ਦਿਨ ਤੇ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਪੰਜਵੀਂ ਤੇ 10ਵੀਂ ਕਲਾਸ ਵਿੱਚੋਂ ਚੰਗੇ ਨੰਬਰ ਲੈ ਕੇ ਪਾਸ ਹੋਏ ਵਿਦਿਆਰਥੀਆਂ ਨੂੰ ਨਗਦ ਰਾਸ਼ੀ, ਸਰਟੀਫਿਕੇਟ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਜਨਮ ਦਿਨ ਤੇ ਬੂਟੇ ਵੀ ਲਗਾਏ ਗਏ। ਇਸ ਮੌਕੇ ਜਿੱਥੇ ਪਿੰਡ ਵਾਸੀ ਹਾਜ਼ਰ ਸਨ, ਉੱਥੇ ਹੀ ਜਸਪਾਲ ਰਾਮ, ਬਲਵੀਰ ਚੰਦ, ਅਮਨਦੀਪ ਕੌਰ, ਸੁਦੇਸ਼ ਰਾਣੀ, ਕੁਲਵੰਤ ਰਾਏ, ਮੈਡਮ ਪੁਸ਼ਪਾ ਰਾਣੀ, ਸ਼੍ਰੀ ਜਗਦੀਸ਼ ਰਾਏ, ਮੈਡਮ ਸੁਦੇਸ਼ ਰਾਣੀ, ਮਾਸਟਰ ਪੁਰਸ਼ੋਤਮ ਲਾਲ, ਮੋਹਨ ਲਾਲ, ਮੈਡਮ ਅਮਨਦੀਪ ਕੌਰ, ਪ੍ਰਾਇਮਰੀ ਤੇ ਹਾਈ ਸਕੂਲ ਦਾ ਸਮੂਹ ਸਟਾਫ ਹਾਜ਼ਰ ਰਿਹਾ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਨਾ ਉਹ ਦੱਸਦੇ ਹੀ ਆ, ਜਿੰਨਿਆਂ ਦੇ ਵੀ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਦੇ ਆ, ਉਹਨਾਂ ਦੇ ਘਰ 'ਚ ਪੰਜ ਪੰਜ ਸੱਤ ਸੱਤ ਟਰੋਫੀਆਂ ਪਈਆਂ ਆ, ਪਰ ਉਹ ਫੈਕਟ ਜਿਹੜਾ ਆ ਬੱਚਾ ਉਹ ਲੁਕੋਈ ਰੱਖਦੇ ਆ। ਇਸ ਕਰਕੇ ਪ੍ਰੋਬਲਮ 'ਚ ਆਉਂਦੇ ਆ ਫਿਰ ਬੱਚੇ, ਇਨਫੀਰੀਅਰਿਟੀ ਕੰਪਲੈਕਸ ਉਹਨਾਂ 'ਚ ਆ ਜਾਂਦਾ, ਠੀਕ ਆ। ਉਹ ਸਕੂਲ ਦੇ ਵਿੱਚ ਬੋਲਦੇ ਘੱਟ ਆ, ਉਹ ਆਪਣੇ ਫਰੈਂਡ ਘੱਟ ਬਣਾਉਂਦੇ ਆ। ਪਰ ਜਿਹੜੇ ਸਾਡੇ ਸਰਕਾਰੀ ਸਕੂਲ ਦੇ ਬੱਚੇ, ਇਹ ਆਲ ਰਾਊਂਡਰ ਹੁੰਦੇ ਆ। ਸ਼ਰਾਰਤਾਂ 'ਚ ਵੀ ਰੱਜ ਕੇ, ਜੇ ਕਿਤੇ ਖੜਨਗੇ ਖੇਡਣ 'ਚ ਵੀ ਅੱਗੇ, ਪੜ੍ਹਾਈ 'ਚ ਵੀ ਅੱਗੇ ਹੋਣਗੇ। ਆਂਦੇ ਜੇ ਪੜ੍ਹ ਜਾਣ, ਕਾਮਯਾਬ ਹੁੰਦੇ ਹੀ ਹੁੰਦੇ ਆ, ਕਿਉਂਕਿ ਇਹਨਾਂ 'ਚ ਡਿਸੀਜਨ ਲੈਣ ਦੀ ਜਿਹੜੀ ਪਾਵਰ ਆ, ਉਹ ਬੜੀ ਜਲਦੀ ਹੁੰਦੀ ਆ। ਪਹਿਲੀ ਗੱਲ ਤਾਂ ਤੁਸੀਂ ਘਰ ਜਾਣਾ ਸਿਰ ਹੁੰਦੇ ਜਿਹਨਾਂ ਦਾ ਪਤਾ ਹੀ ਨਹੀਂ ਲੱਗਦਾ, ਇੱਕ ਸਿਰ ਦੁਖਣ ਲੱਗ ਪੈਂਦਾ, ਇੱਕ ਢਿੱਡ ਦਰਦ ਕਰਨ ਲੱਗ ਪੈਂਦਾ। ਜਿਹਨੂੰ ਮਿਲਣ ਦਾ ਉਹ ਮੰਨੇ ਇਹ ਨਹੀਂ, ਜਿਹਨੂੰ ਕਿਸੇ ਆਪਾਂ ਨਾ ਕਿਸੇ ਟੈਂਪਰੇਚਰ ਚ ਆਉਣਾ, ਨਾ ਉਹ ਥਰਮਾਮੀਟਰ ਲਾਓ, ਕੀ ਲਾਊਗਾ ਬੰਦਾ। ਅੱਛਾ, ਜਦੋਂ ਅੱਧਾ ਘੰਟਾ ਪਤਾ ਲੱਗ ਜਾਂਦਾ ਕਿ ਹੁਣ ਸਕੂਲ। ਟੌਮ ਸਾਇਰ ਦੀ ਤੁਸੀਂ ਕਹਾਣੀਆਂ ਪੜ੍ਹੀਆਂ ਹੋਣੀਆਂ, ਤੁਹਾਡੇ ਸਿਲੇਬਸ 'ਚ ਹੈਗੀਆਂ ਨਾ? ਹਾਂ, ਬਸ ਉਹੀ ਹੁੰਦਾ, ਇਹ ਹੁੰਦਾ ਆ। ਕਈ ਸਕੂਲ ਤੋਂ ਆ ਕੇ ਵੀ ਬਾਹਰ ਮੁੜ ਜਾਂਦੇ ਆ, ਹੈਂ? ਘਰ ਤਾਂ ਜੀ ਛੁੱਟੀ ਹੋ ਗਈ, ਚਲੋ ਹੁਣ ਤਾਂ ਫੋਨ ਹੋ ਗਏ, ਪਤਾ ਲੱਗ ਜਾਂਦਾ। ਪਰ ਅਸੀਂ ਕੀ ਦੇਖਦੇ ਹਾਂ ਕਿ ਪ੍ਰਾਈਵੇਟ ਸਕੂਲ ਤੋਂ ਬੱਚੇ ਹਟ ਕੇ ਆਉਂਦੇ ਆ, ਬਹੁਤ ਬੱਚੇ ਕਮਜ਼ੋਰ ਹੁੰਦੇ ਆ। ਪਰ ਕੀ ਕਾਰਨ ਹੁੰਦਾ ਆ ਕਿ ਸਰਕਾਰੀ ਸਕੂਲ ਦੇ ਵਿੱਚ ਆ ਕੇ ਉਹ ਬੱਚਾ ਪੜ੍ਹਨ ਲੱਗ ਪੈਂਦਾ? ਬਹੁਤ ਸਾਰੀਆਂ ਉਦਾਹਰਣਾਂ ਇਸ ਸਕੂਲ ਦੀਆਂ ਵੀ ਆ, ਸਾਡੇ ਸਕੂਲ ਦੀਆਂ ਵੀ ਆ, ਕਿ ਸਾਡੇ ਸਕੂਲ ਦੇ ਵਿੱਚ ਆ ਹੁਣੇ 8ਵੀਂ ਦੇ ਵਿੱਚ ਇੱਕ ਬੱਚਾ ਆਇਆ ਤੇ 7ਵੀਂ ਪਾਸ ਕੀਤੀ, ਉਹਦੇ 20 20, 25 25 ਨੰਬਰ, ਤੇ ਉਹ ਬਿਲਕੁਲ ਪੰਜਾਬੀ ਵੀ ਨਹੀਂ ਪੜ੍ਹਨੀ ਆਉਂਦੀ ਸੀ ਉਹਨੂੰ, ਤੇ ਹੁਣ ਆ 15 ਕੁ ਦਿਨ ਹੋ ਗਏ ਆਏ ਨੂੰ, ਤਾਂ ਪੰਜਾਬੀ ਉਹ ਪੜ੍ਹਨ ਲੱਗ ਪਿਆ।
ਚਾਹੇ ਉਹ ਐਜੂਕੇਸ਼ਨ ਦੀ ਤੁਹਾਡੇ ਕੋਲ ਧਨ ਦੀ, ਜਿਹੜਾ ਵਧੀਆ ਕੰਮ ਉਹ ਸ਼ੁਰੂ ਕਰਨਾ ਚਾਹੀਦਾ ਜ਼ਿੰਦਗੀ 'ਚ। ਮੈਂ ਕਹਿੰਦਾ ਬੜਾ ਵੇਦਾਂ ਦਾ ਗਿਆਤਾ ਸੀ, ਬੜਾ ਬਲਵਾਨ ਸੀ, ਔਰ ਮੈਨੂੰ ਪਤਾ ਨਹੀਂ ਕਿੰਨੇ ਕੁ ਵਰ ਪ੍ਰਾਪਤ ਹੋਏ ਸੀ, ਕਿੰਨਾ ਕੁ ਮੇਰੇ ਕੋਲ ਧਨ ਸੀ, ਪਰ ਮੇਰੀ ਕਹਿੰਦਾ ਬੁੱਧੀ ਏਦਾਂ ਦੀ।
ਮੇਰੀ ਆਵਾਜ਼ ਆ ਰਹੀ ਹੈ? ਵਧੀਆ ਜੀ। ਪਤਵੰਤੇ ਸੱਜਣਾਂ ਨੂੰ ਜੀ ਆਇਆਂ, welcome. ਤੇ ਸ੍ਰੀ ਗੁਰਦਾਸ ਰਾਮ ਭੁੱਟਾ ਯਾਦਗਾਰੀ ਚੈਰੀਟੇਬਲ ਟਰਸਟ ਦੇ ਸਮੂਹ ਮੈਂਬਰ ਸਾਹਿਬਾਨ, ਪਤਵੰਤੇ ਸੱਜਣ, ਸਰਪੰਚ ਸਾਹਿਬਾਨ, ਨੰਬਰਦਾਰ ਜੀ, ਹੋਰ ਦਰਜਾ ਬਦਰਜਾ ਬਹੁਤ ਹੀ ਮੇਰੇ ਤੋਂ ਸੂਝਵਾਨ ਔਰ ਰੋਸ਼ਨ ਦਿਮਾਗ ਦੇ ਮਾਲਕ ਟੀਚਰ ਸਾਹਿਬਾਨ, ਪ੍ਰੋਫੈਸਰ ਸਾਹਿਬਾਨ ਤੁਹਾਡੇ ਤੇ ਛੋਟੇ ਛੋਟੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਜੈ ਹਿੰਦ। ਥੋੜ੍ਹੀ ਜਿਹੀ ਸਾਂਝ ਕਰਨੀ ਹੈ। ਇੱਕ ਮੈਮ ਜੀ ਨੇ ਇੱਕ ਤੁਹਾਨੂੰ ਇਹ ਕਿਹਾ, ਤੁਹਾਡੇ ਪੇਰੈਂਟਸ ਜਿੰਨੇ ਵੀ ਬੈਠੇ ਆ ਇੱਥੇ ਗੜ੍ਹਪਧਾਣਾ ਦੇ, ਕਿ ਬੱਚਿਆਂ ਨੂੰ ਜਦੋਂ ਡਾਂਟ ਕਰਦੇ ਆ ਤਾਂ ਸਾਨੂੰ ਥੋੜ੍ਹੀ ਜਿਹੀ ਤੁਹਾਨੂੰ ਪੰਚਿੰਗ ਹੁੰਦੀ ਹੈ, ਪਰ ਉਸ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਇਹ ਜਿਹੜੀ ਪੰਚਿੰਗ ਹੈ ਤੁਹਾਡੇ ਬੱਚਿਆਂ ਨੂੰ ਜਾਂ ਉਹਨਾਂ ਦੇ ਸੁਧਾਰ ਵਾਸਤੇ ਕੀਤਾ ਜਾਂਦਾ। ਮੈਨੂੰ ਉਮੀਦ ਹੈ ਵੀ ਮੇਰੇ ਥੋੜ੍ਹੇ 5-7 ਸਾਲ ਵੱਡੇ ਜਾਂ 5-7 ਸਾਲ ਛੋਟੇ ਜਿਹੜੇ ਪੜ੍ਹ ਕੇ ਗਏ ਇੱਥੇ ਬੈਠੇ ਆ, ਇੱਕ ਇੱਥੋਂ ਕੁੱਟ ਪੈਂਦੀ ਹੁੰਦੀ ਸੀ, ਜੇ ਕਦੇ ਘਰ ਜਾ ਕੇ ਪਤਾ ਲੱਗ ਤਾਂ ਘਰੋਂ ਕੁੱਟ ਪੈਂਦੀ ਹੁੰਦੀ ਸੀ। ਟੀਚਰ ਸਾਹਿਬਾਨ ਡਾਂਟਦੇ ਆ ਤਾਂ ਤੁਸੀਂ ਇੱਥੇ ਜਿੰਦਾਬਾਦ ਮੁਰਦਾਬਾਦ ਸ਼ਾਇਦ ਕਰਨ ਨੂੰ ਕਰਦੇ ਹੋਵੋਗੇ, ਨਹੀਂ ਕਰਦੇ ਵੱਖਰੀ ਗੱਲ ਹੈ, ਪਰ ਇਸ ਚੀਜ਼ ਤੋਂ ਗੁਰੇਜ਼ ਕਰੋ। ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ ਹੀ ਇਹ ਸੰਸਥਾ ਬਣੀ ਹੋਈ ਆ। ਦੂਜੇ ਨੰਬਰ ਤੇ ਮੈਂ ਥੋੜ੍ਹਾ ਜਿਹਾ ਤੁਹਾਡਾ ਉਸ ਫਲੈਕਸ ਵੱਲ ਦੇ ਪਾਸੇ ਧਿਆਨ ਲਿਜਾਣਾ ਚਾਹੁੰਦਾ। ਸਭ ਤੋਂ ਪਹਿਲਾਂ ਪਰਲੇ ਪਾਸੇ ਸ਼੍ਰੀ ਗੁਰਦਾਸ ਰਾਮ ਭੁੱਟਾ ਯਾਦਗਾਰੀ ਚੈਰੀਟੇਬਲ ਟਰਸਟ ਲਿਖਿਆ ਹੋਇਆ ਜੀ, ਸਾਰੇ ਪੜ੍ਹ ਸਕਦੇ ਹੋ। ਉਹ ਜਿਹੜੇ ਮਹਾਨ ਹਸਤੀ ਹੈ, ਜਿਨ੍ਹਾਂ ਦੀ ਪਰਲੇ ਪਾਸੇ ਫੋਟੋ ਲੱਗੀ ਹੋਈ ਹੈ, ਉਹਨਾਂ ਦਾ ਨਾਮ ਹੈ ਸ਼੍ਰੀ ਗੁਰਦਾਸ ਰਾਮ। ਉਸ ਤੋਂ ਅੱਗੇ ਜਿਹੜਾ ਇਹ ਥੱਲੇ ਲਿਖਿਆ ਹੋਇਆ ਹੈ, ਸ਼੍ਰੀ ਪਰਮਜੀਤ ਭੁੱਟਾ, ਇਹ ਉਹਨਾਂ ਦੇ ਬੇਟੇ ਹੈ ਜਿਹੜੇ ਇਸ ਵੇਲੇ ਅਮਰੀਕਾ ਦੇ ਵਿੱਚ। ਅੱਜ ਸ਼੍ਰੀ ਗੁਰਦਾਸ ਰਾਮ ਭੁੱਟਾ ਯਾਦਗਾਰੀ ਚੈਰੀਟੇਬਲ ਟਰਸਟ ਦੇ ਜਿਹੜੇ ਇਸ ਵੇਲੇ ਸਰਪ੍ਰਸਤ ਹੈ, ਚੇਅਰਮੈਨ, ਪੈਟਰਨ ਹੈ ਸ਼੍ਰੀ ਪਰਮਜੀਤ ਜੀ ਭੁੱਟਾ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ, ਜਨਮ ਦਿਨ ਮਨਾ ਰਹੇ ਹਾਂ, ਉਸ ਤੇ ਆਪਾਂ ਇਕੱਤਰ ਹੋਏ ਹੋਏ ਹਾਂ।
ਸਰ ਨੇ ਬਹੁਤ ਵਧੀਆ, ਵੈਸੇ ਤਾਂ ਸਾਰੀ ਗੱਲਾਂ ਬਹੁਤ ਵਧੀਆ ਕੀਤੀਆਂ ਨੇ, ਬਟ ਇੱਕ ਚੀਜ਼ ਜਿਹੜੀ ਹੁਣੀ ਬੱਚਿਆਂ ਦੇ ਧਿਆਨ ਵਿੱਚ ਲਿਆਂਦੀ ਹੈ, ਉਹ ਹੈ ਕਿ ਤੁਸੀਂ ਜਦੋਂ ਵੀ ਆਪਣਾ ਜਨਮ ਦਿਨ ਸੈਲੀਬ੍ਰੇਟ ਕਰਨਾ, ਤੁਸੀਂ ਜਿਹੜੀ ਤੁਹਾਡੀ ਹੋਂਦ ਆ ਨਾ, ਉਹ ਧਰਤੀ ਕਰਕੇ ਹੀ ਆ, ਇਨਵਾਇਰਮੈਂਟ ਕਰਕੇ। ਜੇ ਤੁਸੀਂ ਇੱਕ ਹੈਲਦੀ ਇਨਵਾਇਰਮੈਂਟ 'ਚ ਰਹੋਗੇ ਤਾਂ ਹੀ ਤੁਸੀਂ ਸਰਵਾਈਵ ਕਰ ਪਾਓਗੇ ਵਧੀਆ। ਹੁਣ ਇੰਨੀ ਗਰਮੀ ਵੱਧ ਰਹੀ ਹੈ ਕਿ ਅਸੀਂ ਸਕੂਲਾਂ ਪੱਖੇ ਥੱਲੇ ਵੀ ਨਹੀਂ ਬੈਠ ਸਕਦੇ। ਸੋ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਜਨਮ ਦਿਨ 'ਤੇ ਹਰ ਇੱਕ ਬੱਚੇ ਨੇ ਇੱਕ ਪਲਾਂਟ ਜ਼ਰੂਰ ਲਗਾਉਣਾ ਹੈ।
ਤੁਸੀਂ ਆਪਣੇ ਆਪ ਨਾਲ ਪ੍ਰੋਮਿਸ ਕਰੋ, ਇਸ ਸਕੂਲ ਦੇ ਅਧਿਆਪਕਾਂ ਨਾਲ ਪ੍ਰੋਮਿਸ ਕਰੋ, ਆਪਣੇ ਮਾਂ-ਬਾਪ ਨਾਲ ਪ੍ਰੋਮਿਸ ਕਰੋ। ਅਸੀਂ ਨੋ ਡਾਊਟ ਕਿ ਅਸੀਂ ਪੂਰੀ ਬਦਲ ਨਹੀਂ ਸਕਦੇ, ਬਟ ਇੱਕ ਛੋਟੀ ਜਿਹੀ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ। ਚਾਹੇ ਉਹਦਾ 100% ਨਹੀਂ ਕਰ ਸਕਦੇ, ਬਟ ਉਹਦਾ 0.01% ਵੀ ਕਰ ਸਕਦੇ ਆਪਾਂ। ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਕਹਿੰਦੇ ਆ ਨਾ, ਇੱਕ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਸ਼ਾਇਦ ਉਹ ਸਾਡੀ ਕੋਸ਼ਿਸ਼ ਕਿਤੇ ਨਾ ਕਿਤੇ ਅੱਗੇ ਜਿਹੜੀ ਤੁਹਾਡੀ ਨੈਕਸਟ ਜਨਰੇਸ਼ਨ ਆਏਗੀ, ਸ਼ਾਇਦ ਉਹਨਾਂ ਨੂੰ ਫਾਇਦਾ ਹੋ ਜਾਵੇ। ਸਿਰਫ ਆਪਣੀ ਇਨਵਾਇਰਮੈਂਟ ਨੂੰ, ਜਿੰਨੇ ਵੀ ਕੁਦਰਤ ਦੀਆਂ, ਜਿੰਨੇ ਵੀ ਸਾਨੂੰ ਰਿਸੋਰਸਸ ਪ੍ਰਾਪਤ ਹੋਏ ਆ, ਉਹਨਾਂ ਦਾ ਆਪਾਂ ਧਿਆਨ ਰੱਖੀਏ। ਇਹੀ ਪੜ੍ਹੇ ਲਿਖੇ ਹੋਣ ਦਾ ਫਾਇਦਾ, ਜੇ ਤੁਸੀਂ ਆਪਣੀ ਇਨਵਾਇਰਮੈਂਟ ਨੂੰ ਸੇਵ ਕਰਨਾ ਚਾਹੁੰਦੇ ਹੋ। ਪੇਰੈਂਟਸ ਨੂੰ ਰਿਕੁਐਸਟ ਹੈ, ਪਲੀਜ਼ ਤੁਸੀਂ ਵੀ।
ਹਾਂਜੀ, ਹਾਂਜੀ। ਤਾਲੀਆਂ ਵਜਾਈ ਚਲੋ। ਵਜਾਓ, ਵਜਾਓ।
ਇਹਨਾਂ ਬੱਚਿਆਂ ਨੇ ਸਟੇਟ ਲੈਵਲ ਤੇ ਪਾਰਟੀਸਪੇਟ ਕੀਤਾ ਨੈਸ਼ਨਲ ਚਿਲਡਰਨ ਸਾਇੰਸ ਕਾਂਗਰਸ ਦੇ ਵਿੱਚ। ਸੋ ਇਹਨਾਂ ਲਈ ਵੀ ਕਲੈਪਿੰਗ ਬਣਦੀ ਕਿ ਸਟੇਟ ਲੈਵਲ ਤੇ ਆਪਣਾ ਨਾਮ ਲੈ ਕੇ ਗਏ। ਸੋ ਮੈਂ ਰਿਕੁਐਸਟ ਕਰਦੀ ਹਾਂ ਸੁਖਮਨਦੀਪ ਤੇ ਉਹਨਾਂ ਦੀ।
ਉਹਨਾਂ ਇੰਨੀ ਵੱਡੀ ਸ਼ਖਸੀਅਤ ਨੂੰ ਤੋਹਫ਼ਾ ਦੇਣਾ ਵੀ ਸਾਡੇ ਲਈ ਬਹੁਤ ਵੱਡਾ ਚੈਲੰਜ ਆ। ਸੋ ਇੱਕ ਛੋਟਾ ਜਿਹਾ ਸਕੂਲ ਵੱਲੋਂ ਇੱਕ ਛੋਟਾ ਜਿਹਾ, ਕਹਿ ਲਓ ਉਪਰਾਲਾ, ਇਨੀਸ਼ੀਏਟਿਵ ਆ ਉਹਨਾਂ ਦੇ ਬਰਥਡੇ ਲਈ। ਸੋ ਉਹਨਾਂ ਨੂੰ ਅਗੇਨ ਤੋਂ ਮੁਬਾਰਕਾਂ ਉਹਨਾਂ ਦੇ ਜਨਮ ਦਿਨ 'ਤੇ। ਸੋ ਮੈਂ ਰਿਕੁਐਸਟ ਕਰਦੀ ਹਾਂ ਭੁੱਟਾ ਟਰਸਟ ਦੇ ਸਾਰੇ ਮੈਂਬਰ ਨੂੰ ਕਿ ਤੁਸੀਂ ਪਲੀਜ਼ ਰਿਸੀਵ ਕਰ ਲਓ।
ਵਜਾਓ। ਤੁਹਾਡਾ ਨਾਮ ਕੀ ਹੈ ਜੀ?
ਸਲੋਨੀ।
ਕੀ?
ਸਲੋਨੀ।
ਸਲੋਨੀ। ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਆ?
ਪਾਪਾ ਦਾ ਨਾਮ ਪਰਮਜੀਤ ਸਿੰਘ।
ਅੱਛਾ।
ਮੰਮੀ ਦਾ ਨਾਮ ਨਰਿੰਦਰ ਕੌਰ।
ਅੱਛਾ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
11th।
ਅੱਛਾ, ਹੁਣ ਤੁਹਾਨੂੰ ਕਿਹੜੀ ਕਲਾਸ ਵਿੱਚੋਂ ਕਿੰਨੇ ਨੰਬਰ ਆਏ ਹੈਗੇ ਆ?
10ਵੀਂ ਕਲਾਸ ਵਿੱਚੋਂ 650 ਵਿੱਚੋਂ 598।
ਤੁਹਾਨੂੰ ਕਿੰਨੀ ਖੁਸ਼ੀ ਹੋਈ?
ਬਹੁਤ।
ਬਹੁਤ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਨਵੀਰ ਸਿੰਘ।
ਦੁਬਾਰਾ ਬੋਲੋ।
ਮਨਵੀਰ ਸਿੰਘ।
ਮਨਵੀਰ ਸਿੰਘ। ਤੁਹਾਡੇ ਪਾਪਾ ਦਾ ਔਰ ਮੰਮੀ ਦਾ ਨਾਮ ਕੀ ਆ?
ਮੇਰੇ ਪਾਪਾ ਦਾ ਨਾਮ ਦਲਵਿੰਦਰ ਸਿੰਘ ਆ, ਮੰਮਾ ਦਾ ਨਾਮ ਰਾਜਕੁਮਾਰੀ।
ਪਿੰਡ ਕਿਹੜਾ?
ਗੜਪਧਾਣਾ।
ਅੱਛਾ, ਗੜਪਧਾਣੇ ਦੇ ਹੀ ਆ।
ਹਾਂਜੀ।
ਕਿੰਨੇ ਵਿੱਚੋਂ ਕਿੰਨੇ ਨੰਬਰ ਲੈ ਗਏ ਔਰ ਕਿਹੜੀ ਕਲਾਸ ਵਿੱਚੋਂ ਲੈ ਕੇ ਗਏ?
ਮੇਰੇ 600 ਵਿੱਚੋਂ 553 ਨੰਬਰ 8ਵੀਂ ਚੋਂ।
ਅੱਠਵੀਂ ਵਿੱਚੋਂ ਲੈ ਗਏ?
ਹਾਂਜੀ।
ਬੋਰਡ ਦੀ ਕਲੀਅਰ ਕਰ ਗਏ?
ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਅੱਛਾ, ਘਰਦਿਆਂ ਨੂੰ ਵੀ ਹੋਈ ਹੋਣੀ ਆ। ਠੀਕ ਹੈ। ਅੱਛਾ, ਤੁਹਾਡਾ ਨਾਮ ਕੀ ਆ?
ਪਰਨੀਤ ਕੌਰ।
ਹਰਨੀਤ ਕੌਰ। ਵੈਸੇ ਤਾਂ ਨਾਮ ਵੀ ਬੜਾ ਵਧੀਆ। ਤੁਹਾਡੇ ਮੰਮੀ ਪਾਪਾ ਦਾ ਕੀ ਨਾਮ ਆ?
ਮੇਰੇ ਪਾਪਾ ਦਾ ਨਾਮ ਸੁਖਵਿੰਦਰ ਸਿੰਘ ਤੇ ਮੇਰੀ ਮੰਮਾ ਦਾ ਨਾਮ ਪਰਵਿੰਦਰ ਕੌਰ।
ਪਿੰਡ ਕਿਹੜਾ ਤੁਹਾਡਾ?
ਗੜਪਧਾਣਾ।
ਅੱਛਾ, ਗੜਪਧਾਣਾ ਹੈਗਾ। ਕਿਹੜੀ ਕਲਾਸ ਵਿੱਚੋਂ ਤੁਹਾਨੂੰ ਕਿੰਨੇ ਨੰਬਰ ਆਏ ਹੈਗੇ ਹੁਣ ਤੁਹਾਡੇ?
ਮੈਨੂੰ ਫਿਫਥ ਕਲਾਸ ਤੋਂ 500 ਚੋਂ 471 ਨੰਬਰ।
ਇਹ ਦੁਬਾਰਾ ਬੋਲ ਦਿਓ, ਕੋਈ ਗੱਲ ਨਹੀਂ। ਕਿੰਨੇ ਚੋਂ ਕਿੰਨੇ?
500 ਤੋਂ 461।
ਅੱਛਾ, ਜਦੋਂ ਤੁਹਾਨੂੰ 461 ਨੰਬਰ ਆਇਆ, ਬੋਲਿਆ ਹੈਗਾ, ਫਿਰ ਘਰ ਜਾ ਕੇ ਤੁਹਾਨੂੰ ਫਿਰ ਕੇ ਸਾਰੇ ਖੁਸ਼ ਹੋਏ ਨਾ ਘਰ ਦੇ?
Yes sir.
ਹੁਣ ਅੱਗੇ ਜਾ ਕੇ ਪੜ੍ਹੋਗੇ?
Yes sir.
ਅੱਛਾ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਪੁੱਛਾਂਗਾ ਜੀ। ਦੇਖੋ, ਪਰਮਜੀਤ ਭੁੱਟਾ ਸਾਹਿਬ ਜਿਹੜੇ ਇੱਕ ਸੋਸ਼ਲ ਵਰਕਰ ਨੇ, ਸਮਾਜ ਸੇਵਕ ਨੇ, ਹਰ ਥਾਂ ਮਦਦ ਵੀ ਕਰਦੇ ਨੇ, ਉਹਨਾਂ ਦਾ ਅੱਜ ਜਨਮ ਦਿਨ ਆ। ਕੀ ਤੁਸੀਂ ਸਾਰੇ ਇੱਕ ਇੱਕ ਬੂਟਾ ਆਪਣੇ ਘਰ ਦੇ ਵਿੱਚ ਲਗਾਓਗੇ? ਹਾਂਜੀ। ਪੱਕਾ ਲਗਾਓਗੇ? ਹਾਂਜੀ। ਦੇਖ ਲਓ, ਇਹ ਭੁੱਟਾ ਸਾਹਿਬ ਜੀ ਨੂੰ ਇੱਕ ਤੁਹਾਡਾ ਤੋਹਫਾ ਹੋਏਗਾ, ਪੱਕਾ ਬੂਟਾ ਲਾਓਗੇ? ਚਲੋ ਹੱਥ ਖੜੇ ਕਰੋ, ਕਿਹੜੇ ਕਿਹੜੇ ਲਾਣਗੇ? ਲਓ ਜੀ, ਭੁੱਟਾ ਸਾਹਿਬ ਜੀ, ਤੁਹਾਨੂੰ ਵੀ ਖੁਸ਼ ਹੋ ਜਾਣਾ ਚਾਹੀਦਾ ਕਿ ਤੁਹਾਡੇ ਨਾਮ ਦਾ ਇੱਕ ਇੱਕ ਬੂਟਾ ਇਹ ਘਰ ਜਾ ਕੇ ਵੀ ਜ਼ਰੂਰ ਲਾਣਗੇ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।